ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਉਹਨਾਂ ਲੋਕਾਂ ਨੂੰ ਬੇਨਤੀ ਹੈ ਜਿਨ੍ਹਾਂ ਦੇ ਮਨ ਵਿੱਚ ਦਰਦ ਹੁੰਦਾ ਹੈ ਪੰਜਾਬ ਨੂੰ ਬਚਾਉਣ ਦਾ। ਉਹ ਕਿਸੇ ਵੀ ਜਾਤੀ ਦੇ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਕਿੱਤੇ ਦੇ ਨਾਲ ਸੰਬੰਧ ਰੱਖਦੇ ਹੋਣ ਔਰ ਉਹਨਾਂ ਦਾ ਕੋਈ ਵੀ ਮਜ਼ਹਬ ਹੋਵੇ, ਕੋਈ ਵੀ ਧਰਮ ਹੋਵੇ, ਮੈਂ ਸਭ ਨੂੰ ਬੇਨਤੀ ਕਰਨੀ ਹੈ, ਜਦੋਂ ਤੁਸੀਂ ਕਿਸਾਨ ਜਥੇਬੰਦੀਆਂ ਦੀ ਗੱਲ ਕਰਦੇ ਹੋ, ਉਹਨਾਂ ਦਾ ਇੱਕ ਮਿਸ਼ਨ ਹੈ ਨਸਲਾਂ ਤੇ ਫਸਲਾਂ ਨੂੰ ਬਚਾਉਣਾ। ਬਹੁਤ ਲੋਕ ਉਹ ਨੇ ਜਿਹੜੇ ਕਿਸਾਨ ਆਗੂਆਂ ਦੇ ਹਰ ਵਕਤ ਹੱਕ ਵਿੱਚ ਖੜਦੇ ਆ ਔਰ ਬਹੁਤ ਲੋਕ ਉਹ ਨੇ ਜਿਹੜੇ ਉਹਨਾਂ ਦੇ ਵਿਰੋਧ ਵਿੱਚ ਹੁੰਦੇ ਆ। ਜਦੋਂ ਮੈਂ ਆਪਣੀ ਗੱਲ ਕਰਨੀ ਹੈ, ਮੈਂ ਜਿੱਥੇ ਬੰਦਾ ਸਹੀ ਹੁੰਦਾ ਹੈ, ਉਹਨੂੰ ਮੈਂ ਸਹੀ ਕਹਿਣਾ ਹੁੰਦਾ ਹੈ, ਜਿੱਥੇ ਕੋਈ ਗਲਤ ਹੁੰਦਾ ਹੈ, ਉਹਨੂੰ ਗਲਤ ਕਹਿਣਾ ਹੁੰਦਾ ਹੈ। ਅੱਜ ਮੈਂ ਜਿਹੜੀ ਗੱਲ ਕਰਨ ਲੱਗਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਜੋਗਿੰਦਰ ਸਿੰਘ ਉਗਰਾਹਾਂ, ਉਹਦੇ ਬਾਰੇ ਇੱਕ ਮੀਡੀਆ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਜਦੋਂ ਕੋਈ ਧਰਨਾ ਹੁੰਦਾ ਹੈ ਜਾਂ ਕੋਈ ਕਿਸਾਨ ਆਗੂਆਂ ਦੀ ਸਟੇਜ ਹੁੰਦੀ ਹੈ, ਉਹ ਬੋਲੇ ਸੋ ਨਿਹਾਲ ਦਾ ਜੈਕਾਰਾ ਨਹੀਂ ਲਾਉਂਦੇ। ਇਹ ਟਿੱਪਣੀ ਕੌਣ ਕਰਦਾ ਔਰ ਇਹ ਇਸ਼ੂ ਕੌਣ ਉਠਾ ਰਿਹਾ? ਗੈਂਗਸਟਰ ਲੱਖਾ ਸਿਧਾਣਾ। ਕੀ ਕਹਿੰਦਾ ਹੈ? ਕਹਿੰਦਾ ਉਗਰਾਹਾਂ ਬੋਲੇ ਸੋ ਨਿਹਾਲ ਦਾ ਜੈਕਾਰਾ ਨਹੀਂ ਲਾਉਂਦਾ, ਤੇ ਨਾਲ ਇਹ ਵੀ ਕਿਹਾ ਕਿ ਜਿਨ੍ਹਾਂ ਤੋਂ ਉਗਰਾਹੀਆਂ ਲੈਂਦੇ ਨੇ, ਉਹਨਾਂ ਦੇ ਗਾਤਰੇ ਪਾਏ ਨੇ। ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਕਿਸੇ ਗੁਰਸਿੱਖ ਦੀ ਤੁਸੀਂ ਗੱਲ ਕਰਦੇ ਹੋ ਨਾ, ਤੁਸੀਂ ਸ਼ਬਦਾਵਲੀ ਉਸ ਤਰੀਕੇ ਦੀ ਵਰਤੋ। ਮੈਂ ਆਪਣੀ ਗੱਲ ਕਰ ਦਿੰਦਾ, ਜਿੱਥੇ ਮੈਨੂੰ ਲੱਗੇ ਵੀ ਇਹ ਬੰਦੇ ਗਲਤ ਨੇ, ਉੱਥੇ ਮੈਂ ਬਹੁਤ ਕੜਵੇ ਸ਼ਬਦ, ਕੌੜੇ ਸ਼ਬਦ ਬੋਲੇ, ਬੋਲਣੇ ਵੀ ਚਾਹੀਦੇ ਨੇ। ਪਰ ਕੀ ਗਾਤਰੇ ਵਾਲੇ, ਇਹ ਸ਼ਬਦ ਕਿੰਨਾ ਕੁ ਜਾਇਜ਼ ਹੈ? ਆਖਰ ਸ੍ਰੀ ਸਾਹਿਬ ਪਾਈ ਹੈ ਕਿਸੇ ਦੇ, ਅੰਮ੍ਰਿਤ ਛਕਿਆ ਹੋਇਆ, ਗਾਤਰਿਆਂ ਵਾਲੇ, ਇਹ ਸ਼ਬਦ ਕਿੰਨੇ ਕੁ ਜਾਇਜ਼ ਨੇ? ਦੂਜੀ ਗੱਲ, ਹੁਣ ਲੱਖਾ ਸਿਧਾਣਾ ਕਹਿੰਦਾ ਜੋਗਿੰਦਰ ਸਿੰਘ ਉਗਰਾਹਾਂ ਅਖੇ ਬੋਲੇ ਸੋ ਨਿਹਾਲ ਦਾ ਜੈਕਾਰਾ ਕਿਉਂ ਨਹੀਂ ਲਾਉਂਦੇ? ਹੁਣ ਬੋਲੇ ਸੋ ਨਿਹਾਲ ਦੇ ਜੈਕਾਰੇ ਕਿੱਥੇ ਲਾਏ ਜਾਂਦੇ ਆ ਜੀ? ਠੀਕ ਹੈ, ਤੁਸੀਂ ਹਰ ਥਾਂ ਫਤਿਹ ਬੁਲਾਉਂਦੇ ਹੋ, ਫਤਿਹ ਵੀ ਬੁਲਾਉਂਦੇ ਆ। ਮੈਂ ਗੱਲ ਜੇ ਦਿੱਲੀ ਕਿਸਾਨ ਅੰਦੋਲਨ ਦੀ ਕਰਾਂ, ਉੱਥੇ ਵੀ ਇਹ ਚਰਚਾ ਛਿੜੀ ਸੀ।
ਸਾਡੇ ਜਿਹੜੇ ਉੱਥੇ ਅਖੌਤੀ ਪੰਥਕ ਜਾਂ ਜਿਹੜੇ ਭਿੰਡਰਾਂ ਵਾਲੇ ਦੀ ਸੋਚ ਵਾਲੇ ਜਾਂ ਖਾਲਿਸਤਾਨੀ, ਉੱਥੇ ਜਾ ਕੇ ਵੀ ਇਹ ਘੁਸਪੈਠ ਕਰ ਗਏ ਸੀ। ਮਸਲਾ ਕੀ ਸੀ? ਕਿਸਾਨੀ ਅੰਦੋਲਨ ਦਾ, ਜਿਹੜੇ ਸੈਂਟਰ ਸਰਕਾਰ ਬਿੱਲ ਲੈ ਕੇ ਆਈ ਸੀ ਉਹਨਾਂ ਨੂੰ ਰੱਦ ਕਰਾਉਣ ਦਾ। ਇਹਨਾਂ ਨੇ ਉੱਥੇ ਮਾਹੌਲ ਕੀ ਬਣਾਇਆ? ਖਾਲਿਸਤਾਨ ਖਾਲਿਸਤਾਨ ਕਰਨ ਲੱਗੇ। ਉਗਰਾਹਾਂ ਸਾਹਿਬ ਨੇ ਉੱਥੇ ਵੀ ਕਹਿਤਾ ਸੀ, ਜਦੋਂ ਐਮਐਸਪੀ ਤੇ ਗੱਲ ਤੈਅ ਹੋ ਗਈ, ਉਹ ਅੰਦੋਲਨ ਖਤਮ ਕਰਨਾ ਪਿਆ, ਸਮਾਪਤ ਕਰਨਾ ਪਿਆ, ਉਦੋਂ ਉਗਰਾਹਾਂ ਸਾਹਿਬ ਨੇ ਕਹਿਤਾ ਸੀ ਕਿ ਹੁਣ ਤੁਸੀਂ ਖਾਲਿਸਤਾਨ ਲੈ ਲਓ ਬਾਈ, ਅਸੀਂ ਚੱਲੇ ਹਾਂ। ਉਦੋਂ ਵੀ ਇਹਨਾਂ ਨੂੰ ਮਿਰਚਾਂ ਲੱਗੀਆਂ ਸੀ। ਤੇ ਹੁਣ ਜਦੋਂ ਲੱਖਾ ਸਿਧਾਣਾ ਇਹ ਕਹਿੰਦਾ ਕਿ ਬੋਲੇ ਸੋ ਨਿਹਾਲ ਦਾ ਜੈਕਾਰਾ ਉਗਰਾਹਾਂ ਸਾਹਿਬ ਨਹੀਂ ਲਾਉਂਦੇ, ਕਾਹਦੇ ਲਈ ਲਾਉਣਾ ਬਈ? ਜਿਹੜਾ ਉਹਨਾਂ ਦਾ ਧਰਨਾ ਹੁੰਦਾ ਹੈ, ਉਹ ਖਾਲਿਸਤਾਨ ਲੈਣ ਵਾਸਤੇ ਹੁੰਦਾ ਹੈ? ਉਹ ਪੂਰੀ ਕੌਮ ਲਈ ਹੁੰਦਾ ਹੈ? ਉਹਨਾਂ ਦਾ ਇੱਕ ਆਪਣਾ ਮਿਸ਼ਨ ਹੈ ਵੀ ਉਹ ਪੰਜਾਬ ਦੀ ਨੌਜਵਾਨੀ, ਜਾਣੀ ਕਿ ਫਸਲਾਂ ਤੇ ਨਸਲਾਂ ਦੀ ਗੱਲ ਕਰਦੇ ਆ ਔਰ ਕਿਸਾਨ ਦੀ ਗੱਲ ਕਰਦੇ ਆ। ਉੱਥੇ ਜੈ ਜਵਾਨ ਜੈ ਕਿਸਾਨ ਉਹ ਕਹਿੰਦੇ ਨੇ। ਔਰ ਮੈਂ ਇੱਕ ਆਪਣੀ ਗੱਲ ਕਰ ਰਿਹਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਮੇਰੇ ਜਿੰਨਾ ਵਿਰੋਧ ਕਿਸਾਨ ਜਥੇਬੰਦੀਆਂ ਦਾ ਕੋਈ ਕਰੂਗਾ? ਔਰ ਵਿਰੋਧ ਮੈਂ ਕਿੱਥੇ ਕਰਦਾ? ਜਿੱਥੇ ਮੈਨੂੰ ਲੱਗਦਾ ਵੀ ਇੱਥੇ ਇਹ ਗਲਤ ਕਰ ਗਏ। ਔਰ ਜਦੋਂ ਕਿਤੇ ਮੈਨੂੰ ਚੰਗਾ ਲੱਗੂ ਵੀ ਹਾਂ, ਇਹ ਕਿਸਾਨਾਂ ਦੇ ਹੱਕ ਲਈ ਅੱਜ ਗੱਲ ਕਰਦੇ ਨੇ, ਤਾਂ ਉਦੋਂ ਨਾਲ ਵੀ ਖੜਾਂਗੇ, ਖੜਦੇ ਵੀ ਹਾਂ, ਹੱਕ ਵਿੱਚ ਵੀਡੀਓ ਵੀ ਪਾਵਾਂਗੇ। ਪਰ ਜਿੱਥੇ ਮੈਨੂੰ ਲੱਗਦਾ ਵੀ ਇਹ ਸੌਦੇਬਾਜ਼ੀ ਕਰਦੇ ਨੇ, ਉੱਥੇ ਠੋਕ ਕੇ ਕਹੀਦਾ, ਕਹਿੰਦੇ ਰਵਾਂਗੇ। ਹੁਣ ਲੱਖੇ ਸਿਧਾਣੇ ਨੇ ਇਸ਼ੂ ਬਣਾਇਆ ਹੋਇਆ ਹੈ ਕਿ ਜੋਗਿੰਦਰ ਸਿੰਘ ਉਗਰਾਹਾਂ ਬੋਲੇ ਸੋ ਨਿਹਾਲ ਦਾ ਜੈਕਾਰਾ ਨਹੀਂ ਲਾਉਂਦਾ। ਇਹਨੂੰ ਪੁੱਛੋ ਪਹਿਲਾਂ, ਇਹਨੇ ਆਪਣੇ ਪਿੰਡ ਦੇ ਸਕੂਲ ਤੇ ਹੋਰ ਫਿਰਨੀਆਂ ਫੁਰਨੀਆਂ ਤੇ ਊੜਾ ਐੜਾ ਲਿਖ ਕੇ ਲਾਇਆ ਹੋਇਆ। ਇਹਦੇ ਆਪਣੇ ਮੁੰਡੇ ਦੇ ਸਿਰ ਤੇ ਜੂੜਾ ਹੈ ਨਹੀਂ, ਆਪਣੇ ਸਿਰ ਤੇ ਹੈ ਨਹੀਂ। ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਪੱਗ ਬੰਨ੍ਹ ਕੇ ਕੋਸ਼ਿਸ਼ ਕਰਦੇ ਹੁੰਦੇ ਨੇ ਵੀ ਸਰਦਾਰ ਬਣ ਕੇ ਜਾਈਏ, ਲੋਕਾਂ ਦੇ ਵਿੱਚ ਮਾਣ ਇੱਜ਼ਤ ਮਿਲੂ। ਇਹਦੇ ਤੋਂ ਸਵਾਲ ਕਰਕੇ ਪੁੱਛਿਆ ਗਿਆ ਕਿ ਤੁਸੀਂ ਪੰਜਾਬੀ ਹੋ ਕਿ ਪੰਥਕ ਹੋ? ਇਹਨੇ ਸ਼ਰੇਆਮ ਕਹਿਤਾ ਸੀ, ਕਹਿੰਦਾ ਮੈਂ ਪੰਥਕ ਪੁੰਥਕ ਕੋਈ ਨਹੀਂ, ਮੈਂ ਤਾਂ ਪੰਜਾਬੀ ਹਾਂ। ਜੇ ਤੂੰ ਆਪ ਹੀ ਪੰਥਕ ਹੈ ਨਹੀਂ, ਫਿਰ ਉਗਰਾਹਾਂ ਨੂੰ ਕਹਿਣ ਦੀ ਕੀ ਲੋੜ ਪਈ ਹੈ ਕਿ ਉਹ ਜੈਕਾਰਾ ਨਹੀਂ ਲਾਉਂਦੇ? ਇੱਕ ਹੋਰ ਬੇਨਤੀ, ਇਸ ਹਰਾਮਖੋਰ ਤੋਂ ਇਹ ਪੁੱਛੋ ਵੀ ਜਿਹੜਾ ਗੁਰਵੀਰ ਗੋਲਡੀ, ਜਿਹੜਾ ਕਥਾਵਾਚਕ ਸੀ ਕੌਮ ਦਾ, ਉਹਦਾ ਇਹਨੇ ਗੋਲੀਆਂ ਮਾਰ ਕੇ ਕਤਲ ਕੀਤਾ। ਇਹਨਾਂ ਦਾ ਪੰਥ ਨਾਲ, ਕੌਮ ਨਾਲ ਕੀ ਸਰੋਕਾਰ ਹੈ?
ਕੀ ਲੈਣਾ ਦੇਣਾ ਇਹਨਾਂ ਦਾ? ਜਾਣੀ ਕਿ ਲੋਕਾਂ ਦੇ ਵਿੱਚ ਚਰਚਾ ਛੇੜਨੀ ਵੀ ਮੈਂ ਗੈਂਗਸਟਰ ਸੀ, ਗੈਂਗਸਟਰ ਹਾਂ, ਅਸੀਂ ਗੁੰਡਾਗਰਦੀ ਕਰਨੀ ਹੈ, ਵੀ ਕਰਦੇ ਰਵਾਂਗੇ। ਜਿੰਨਾ ਗੰਦ ਇਹਨਾਂ ਸਮਾਜ ਸੇਵੀਆਂ ਨੇ ਪਾਇਆ ਨਾ, ਮੈਂ ਕਹਿੰਦਾ ਓਨਾ ਗੰਦ ਕੋਈ ਪਾ ਨਹੀਂ ਸਕਦਾ। ਤੇ ਜਦੋਂ ਕਿਤੇ ਮਾੜਾ ਮੋਟਾ ਪੁਲਿਸ ਘੇਰ ਲੇ, ਫਿਰ ਕੁੜਤੇ ਲਾਹ ਲਾਹ ਦਿਖਾਉਣਗੇ, ਆਹ ਦੇਖੋ ਇੱਥੇ ਪਟਾ ਵੱਜਿਆ, ਇੱਥੇ ਡਾਂਗ ਮਾਰੀ ਪੁਲਿਸ ਨੇ, ਇੰਟਰੋਗੇਸ਼ਨ ਕਰ ਦਿੱਤਾ। ਫਿਰ ਇਕੱਠ ਕਰਨਗੇ, ਫਿਰ ਚੀਕਾਂ ਮਾਰਨਗੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਵੀ ਜਿੱਦਾਂ ਦਾ ਕੋਈ ਮਿਸ਼ਨ ਹੁੰਦਾ, ਉਹਦੇ ਮੁਤਾਬਕ ਗੱਲਬਾਤ ਅਗਲਾ ਕਰੇ, ਚੰਗਾ ਲੱਗਦਾ। ਐਵੇਂ ਬਾਤ ਦਾ ਬਤੰਗੜ ਨਾ ਬਣਾਇਆ ਕਰੋ। ਜ਼ਰੂਰੀ ਹੈ ਵੀ ਹਰ ਥਾਂ ਤੇ ਜੈਕਾਰਾ ਛੱਡਣਾ? ਜੇ ਜੈਕਾਰਿਆਂ ਦਾ ਅਸਲ ਮਾਇਨਾ ਪੁੱਛੋਗੇ ਤਾਂ ਜੰਗਾਂ ਯੁੱਧਾਂ ਦੇ ਵਿੱਚ ਨਗਾਰਾ ਵੱਜਦਾ ਸੀ, ਉਦੋਂ ਜੈਕਾਰੇ ਛੱਡੇ ਜਾਂਦੇ ਸੀ। ਕੀ ਇਹ ਉਹ ਜੰਗਾਂ ਨੇ ਵੀ ਤੁਸੀਂ ਕਿਸਾਨਾਂ ਨੂੰ ਇਕੱਠੇ ਕਰਕੇ ਡਾਂਗਾਂ ਫੜਾ ਕੇ ਕਿਸੇ ਦੇ ਸਿਰ ਪੜਵਾਉਣੇ ਆ, ਕਿਸੇ ਤੇ ਹਮਲਾ ਕਰਨ ਚੱਲੇ ਹੋ? ਕਿਸਾਨ ਆਗੂ ਤਾਂ ਸ਼ਰੇਆਮ ਕਹਿੰਦੇ ਨੇ ਕਿ ਅਸੀਂ ਪੀਸਫੁਲੀ ਬੈਠੇ ਹਾਂ, ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ, ਸਰਕਾਰ ਦੇ ਸਾਹਮਣੇ ਸਾਡੀਆਂ ਮੰਗਾਂ ਨੇ ਤੇ ਸਾਡਾ ਤਾਂ ਕੋਈ ਮਤਲਬ ਹੀ ਹੈ ਨਹੀਂ ਵੀ ਕੋਈ ਲੜਾਈ ਝਗੜਾ ਕਰੀਏ। ਹੁਣ ਇਹ ਲੱਖੇ ਵਰਗੇ ਕੌਣ ਨੇ ਇਹ ਗੱਲਾਂ ਕਰਨ ਵਾਲੇ? ਇਹਦਾ ਮਤਲਬ ਜਿਵੇਂ ਪਹਿਲਾਂ ਦੀਪ ਸਿੱਧੂ ਗਿਆ ਸੀ ਨਾ ਅੰਦੋਲਨ ਦੇ ਵਿੱਚ, ਉਹ ਵੀ ਇਹੋ ਜਿਹੀਆਂ ਸਿੰਗਣੀਆਂ ਛੇੜਦਾ ਸੀ। ਕਿਤੇ ਭਿੰਡਰਾਂ ਵਾਲੇ ਦੀ ਗੱਲ ਕਰ ਲਈ, ਉਹ ਆਪਣੀ ਫਿਲਮ ਦੀ ਗੱਲ ਕਰ ਲਈ, ਉੜਦਿਆਂ ਨੂੰ ਅਸਮਾਨ, ਭੱਜਦਿਆਂ ਨੂੰ ਧਰਤੀ, ਗੱਲ ਆਪਾਂ ਫਿਰ ਭਿੰਡਰਾਂ ਵਾਲਿਆਂ ਤੋਂ ਸ਼ੁਰੂ ਕਰਦੇ ਹਾਂ। ਇਹ ਉਹੀ ਕਹਿੰਦਾ ਰਿਹਾ ਤੇ ਉਹਨੂੰ ਵੀ ਇਹ ਸਭ ਕੁਝ ਲਿਖ ਕੇ ਦਿੱਤਾ ਜਾਂਦਾ ਸੀ। ਉਹਦੀ ਹਿੰਮਤ ਨਹੀਂ ਸੀ ਵੀ ਇਹ ਸਭ ਕੁਝ ਬੋਲ ਜਾਂਦਾ। ਤੇ ਜਦੋਂ ਸਿਰ ਚੱਕਣ ਦੀ ਕੋਸ਼ਿਸ਼ ਕੀਤੀ ਨਾ, ਹਾਲਾਂਕਿ ਐਕਸੀਡੈਂਟ ਨਾਲ ਮਰਿਆ ਸੀ ਉਹ, ਬਾਅਦ ਦੇ ਵਿੱਚ ਆ ਸਿਮਰਨਜੀਤ ਮਾਨ ਵਰਗੇ ਨੇ ਕਹਿਤਾ ਸੀ ਰੜਕਦਾ ਸੀ, ਕਤਲ ਕਰਾਤਾ, ਗੋਲੀ ਮਾਰੀ, ਫਿਰ ਬਾਅਦ ਵਿੱਚ ਇਦਾਂ ਹੁੰਦਾ। ਹੁਣ ਇਹ ਲੱਖੇ ਵਰਗੇ ਕੌਣ ਨੇ? ਅੱਛਾ, ਹੁਣ ਇੱਕ ਗੱਲ ਮੈਂ ਤੁਹਾਨੂੰ ਹੋਰ ਨਾਲ ਇੱਥੇ ਐਡ ਕਰ ਦਿੰਦਾ। ਜਦੋਂ ਦੀਪ ਸਿੱਧੂ ਨੇ ਖਾਲਿਸਤਾਨ ਦੀ ਗੱਲ ਕਰ ਲਈ ਸੀ ਨਾ, ਤੁਸੀਂ ਇਹਦੀ ਵੀਡੀਓ ਦੇਖੀ ਹੋਣੀ, ਇਹਦੇ ਚਿਹਰੇ ਦਾ ਹਾਵ ਭਾਵ ਦੇਖਿਓ ਕਿੱਦਾਂ ਮੂੰਹ ਤੇ ਹੱਥ ਫੇਰਦਾ ਵੀ ਦੀਪ ਸਿੱਧੂ ਮੂਹਰੇ ਹੋ ਕੇ ਗੱਲ ਕਰਦਾ, ਮੇਰੀ ਕੋਈ ਗੱਲ ਨਹੀਂ ਸੁਣ ਰਿਹਾ। ਤੇ ਉਦੋਂ ਦੀਪ ਸਿੱਧੂ ਨਾਲ ਕਿੰਨਾ ਕੁ ਸਹਿਮਤ ਸੀ ਬੰਦਾ ਇਹ। ਹੁਣ ਜੈਕਾਰਾ ਛੱਡਣ ਦੀਆਂ ਗੱਲਾਂ ਕਰਦਾ ਹੈ। ਜਦੋਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਮਾਈ ਭਾਗੋ ਵਰਗੀ ਤਸਵੀਰ ਜੱਟੀ ਦੀ, ਉਹਨੇ ਕੋਈ ਗਲਤ ਕਿਹਾ ਸੀ? ਇਹ ਹਰਾਮਖੋਰ ਉਹਦੇ ਬਾਰ 'ਚ ਵਗ ਕੇ ਬੋਰਡ ਲੈ ਕੇ ਬਹਿ ਗਏ, ਉਹਨੂੰ ਕਹਿੰਦੇ ਮਾਫੀ ਮੰਗ, ਉਹਨੇ ਮਾਫੀ ਮੰਗੀ।
ਉਹਨੇ ਕੋਈ ਮਾੜੀ ਗੱਲ ਕਹੀ ਸੀ? ਸਾਡੇ ਅਖੌਤੀ ਘੜੰਮ ਚੌਧਰੀ ਵੀ ਪਿੱਛੇ ਪੈ ਗਏ ਸੀ, ਅਕਾਲ ਤਖਤ ਤੇ ਬੁਲਾਓ, ਉਹਨੇ ਗਲਤ ਕਹਿਤਾ। ਹੁਣ ਜੇ ਕਿਸੇ ਆਮ ਕੁੜੀ ਦੀ ਕਿਸੇ ਨੇ ਤਾਰੀਫ ਕਰਨੀ ਹੈ ਗਾਣੇ ਵਿੱਚ, ਉਹ ਕਿੱਦਾਂ ਕਰੇ? ਉਹਨੇ ਤਾਂ ਇਹੀ ਕਿਹਾ ਸੀ ਨਾ ਪੰਜਾਬ ਦੀ ਕੁੜੀ ਨੂੰ ਜਾਂ ਪੰਜਾਬ ਦੀਆਂ ਕੁੜੀਆਂ ਨੂੰ ਵੀ ਜਿਵੇਂ ਮਾਈ ਭਾਗੋ ਹੈ, ਉਦਾਂ ਦੀ ਤਸਵੀਰ ਚਾਹੀਦੀ ਹੈ, ਤੁਹਾਡਾ ਉਦਾਂ ਦਾ ਕਰੈਕਟਰ ਚਾਹੀਦਾ, ਇਹੀ ਗੱਲ ਕਰੀ ਸੀ ਨਾ। ਪਰ ਸਾਡੇ ਘੜੰਮ ਚੌਧਰੀਆਂ ਨੇ ਇਹਨੂੰ ਉਲਟ ਲੈ ਲਿਆ, ਉਹਦੇ ਬਾਰ ਵਿੱਚ ਜਾ ਕੇ ਬਹਿ ਕੇ ਧਰਨਾ ਲਾ ਲਿਆ ਕਿ ਮਾਫੀ ਮੰਗੇ। ਇਹ ਲੱਖਾ ਸਿਧਾਣਾ ਵੀ ਉਦੋਂ ਵਿੱਚ ਸ਼ਾਮਲ ਸੀ ਮਾਫੀ ਮੰਗਾਉਣ ਦੇ। ਤੇ ਹੁਣ ਪੰਥ ਖੋਹਣ ਦੀਆਂ ਗੱਲਾਂ ਕਰਦੇ ਆ। ਅੱਗੇ ਉਗਰਾਹਾਂ ਜੈਕਾਰਾ ਕਿਉਂ ਨਹੀਂ ਛੱਡਦਾ? ਕਿਉਂ ਛੱਡੇ ਬਈ ਜੈਕਾਰਾ? ਕਾਹਦੇ ਲਈ ਛੱਡੇ? ਕੀ ਉਹ ਸੂਬੇ ਸਰਹੰਦ ਦੇ ਸਾਹਮਣੇ ਖੜੇ ਆ ਵੀ ਸਰਹੰਦ ਫਤਿਹ ਕਰਨੀ ਜੈਕਾਰੇ ਛੱਡ ਕੇ? ਉਹ ਤਾਂ ਕਿਸਾਨਾਂ ਦੀ ਗੱਲ ਕਰਦੇ ਨੇ, ਪੀਸਫੁਲੀ ਬਹਿੰਦੇ ਨੇ, ਕਿਸਾਨਾਂ ਦੇ ਹੱਕ ਦੀ ਗੱਲ ਸਰਕਾਰ ਦੇ ਨਾਲ ਵਿਰੋਧ ਕਰਕੇ ਕਰਦੇ ਨੇ। ਹੁਣ ਇਹ ਲੱਖੇ ਦਾ ਇਸ਼ੂ ਹੈ ਜਿਹੜਾ ਉਠਾਇਆ ਹੋਇਆ। ਇਹਨਾਂ ਕਤੀੜਾਂ ਦੇ ਜਿੰਨੇ ਵੀ ਛਿੱਤਰ ਪੈਣ ਓਨੇ ਥੋੜ੍ਹੇ ਆ। ਅੱਛਾ, ਮੈਂ ਲਾਸਟ ਵਿੱਚ ਕਹਿਣਾ ਚਾਹੁੰਦਾ, ਖਾਸ ਕਰਕੇ ਹਲਕਾ ਮੌੜ ਦੇ ਵਿੱਚ ਇਹਨੂੰ ਹੁੰਦੀ ਹੈ ਕੁਰਸੀ ਦੀ ਭਾਲ ਵੀ ਸ਼ਾਇਦ ਐਮਐਲਏ ਬਣ ਜਾਈਏ। ਇਹਦੇ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਵੀ ਇਹਨਾਂ ਲੋਕਾਂ ਦਾ ਪੰਥ ਨਾਲ, ਕਿਸਾਨੀ ਨਾਲ, ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੂੰ ਆਪਣੀ ਕੁਰਸੀ ਤੱਕ ਮਤਲਬ ਹੈ ਵੀ ਕਿੱਦਾਂ ਥੋੜ੍ਹਾ ਜਿਹਾ ਮਸ਼ਹੂਰ ਹੋਈਏ, ਲੋਕ ਸਾਡੇ ਹੱਕ ਵਿੱਚ ਆਉਣ, ਵੋਟਾਂ ਪੈ ਜਾਣ, ਐਮਐਲਏ ਬਣ ਜਾਈਏ ਤੇ ਬਾਅਦ ਵਿੱਚ ਤੂੰ ਕੌਣ ਤੇ ਮੈਂ ਕੌਣ। ਬਸ ਇਹਨਾਂ ਦੀ ਜਿਹੜੀ ਦੌੜ ਹੈ ਨਾ ਮਸੀਤਾਂ ਤੱਕ, ਕਾਜੀ ਦੀ ਦੌੜ ਮਸੀਤਾਂ ਤੱਕ ਕਹਿੰਦੇ ਆਪਾਂ, ਉੱਥੋਂ ਤੱਕ ਹੀ ਹੈ, ਹੋਰ ਕੋਈ ਬਹੁਤੀ ਵੱਡੀ ਗੱਲ ਨਹੀਂ। ਲੁੱਟ ਖਸੁੱਟ ਜਿੰਨੀ ਇਹ ਲੱਖੇ ਵਰਗੇ ਨੇ ਕੀਤੀ ਹੈ, ਸਿਕੰਦਰ ਸਿੰਘ ਮਲੂਕੇ ਦਾ ਇਹ ਪੈਦਾ ਕੀਤਾ ਹੋਇਆ ਗੁੰਡਾ ਸੀ, ਇਹਦੀ ਮਾਂ ਨੂੰ ਸਰਪੰਚ ਬਣਾਇਆ ਗਿਆ। ਜਿੰਨਾ ਕਤਲੇਆਮ ਕੀਤਾ, ਲੁੱਟ ਖਸੁੱਟ ਪੈਸਿਆਂ ਦਾ ਜਾਂ ਮੰਡੀਆਂ ਦੇ ਵਿੱਚ ਮੱਝਾਂ ਰਾਹੀਂ ਪਰਚੀਆਂ ਪੁਰਚੀਆਂ, ਜਾਣੀ ਕਿ ਉਹ ਸਭ ਕੁਝ ਇਹਨਾਂ ਨੇ ਕੀਤਾ ਹੋਇਆ ਤੇ ਹੁਣ ਭਲੇ ਮਾਨਸ ਬਣਦੇ ਆ। ਕਿਸੇ ਨੂੰ ਜੈਕਾਰਾ ਲਾਉਣ ਦੀ ਗੱਲ ਕਰਨ ਵਾਲਿਓ, ਪਹਿਲਾਂ ਆਪਣੇ ਸਿਰ ਤੇ ਕੇਸ ਤਾਂ ਰੱਖ ਲਓ, ਪੱਗ ਬੰਨ੍ਹਣੀ ਤਾਂ ਸ਼ੁਰੂ ਕਰ ਦਿਓ, ਆਪਣੇ ਪਰਿਵਾਰ ਨੂੰ ਤਾਂ ਉੱਥੇ ਖੜ੍ਹਾ ਲਓ ਜਿੱਥੇ ਊੜਾ ਐੜਾ ਈੜੀ ਸੱਸੇ ਦੀ ਗੱਲ ਕਰਦੇ ਹੋ। ਕਿਉਂ ਸ਼ਰਮ ਲਾਹੀ ਹੈ ਤੁਸੀਂ? ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਇਦਾਂ ਦੇ ਇਸ਼ੂ ਇਹ ਲੋਕ ਉਠਾਉਂਦੇ ਨੇ ਨਾ, ਗੁਰਹੇਜ਼ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।